ਅੱਛਾ, ਫਿਰ ਬਰਾਤ ਜਦੋਂ ਤੁਰ ਪਈ ਤੁਹਾਡੀ, ਗੱਡੇ ਕਿੰਨੇ ਸੀਗੇ?
ਗੱਡੇ ਦੋ ਤੇ।
ਦੋ ਗੱਡੇ। ਤੇ ਰਥ ਗੱਡੀਆਂ, ਰਥ?
ਪੰਜ।
ਪੰਜ ਰਥ। ਘੋੜੇ?
ਘੋੜੇ ਘੋੜੀਆਂ ਪੰਜ।
ਪੰਜ, ਦੋ ਊਂਠ।
ਦੋ ਊਂਟ।
ਇਹਦੇ ਪਰ ਤਿਆਰ ਹੋ ਕੇ ਜਦ ਬਰਾਤ ਤੁਰੀ ਤੀ ਪਿੰਡ ਤੋਂ, ਜਦ ਵੀ ਬਾਜਾ ਵੱਜਿਆ ਤਾਂ ਮਾੜਾ ਜਿਹਾ?
ਹਾਂ। ਹਾਂ। ਵੱਜਿਆ, ਮਾੜਾ ਜਿਹਾ ਕਹਿਣਾ, ਪੂਰਾ ਵਾਜਾ ਵੱਜਿਆ।
ਅੱਛਾ, ਫਿਰ ਉੱਥੇ ਉਹ ਜਿਹੜੀਆਂ ਜੁੱਤੀਆਂ ਗਵਾਚ ਗਈਆਂ ਸੀ, ਤੁਸੀਂ ਕਹਿੰਦੇ ਤੇ ਜੁੱਤੀਆਂ ਗਵਾਚ ਗਈਆਂ ਬੰਦਿਆਂ ਦੀਆਂ, ਉਹ ਕਿਆ ਹੋਇਆ ਤਾਂ?
ਕਿਹੜਾ?
ਉਹ ਬੰਦਿਆਂ ਦੀਆਂ ਜੁੱਤੀਆਂ ਕਹਿੰਦੇ ਖੋ ਗਈਆਂ ਤੀਆਂ, ਤੁਸੀਂ ਕਹਿੰਦੇ ਬਰਾਤੀਆਂ ਦੀਆਂ, ਉਹ ਕਿਆ ਹੋ ਗਿਆ ਤਾਂ?
ਉਹ ਖੋਈਆਂ ਕਾਹਨੂੰ ਹੈ?
ਹਾਂ।
ਉਹ ਪਛਾਣੇ ਨਹੀਂ ਸਕੇ ਆਪਣੇ ਜੁੱਤੀਆਂ ਵੀ ਮੇਰੀ ਕਿਹੜੀ ਹੈ।
ਉਹ ਕਾਤੇ?
ਉਹ ਸ਼ਰਾਬੀ ਹੋਏ, ਇਸ ਤਰ੍ਹਾਂ ਪੈਗ ਪੈਗ ਫਾਲਤੂ ਜ਼ਿਆਦਾ ਪੀਏ, ਸ਼ਰਾਬੀ ਹੋ ਗਏ, ਉਹਨੂੰ ਪਤਾ ਹੀ ਨਾ ਲੱਗੇ ਵੀ ਮੇਰੀ ਆਹ ਜੁੱਤੀ ਹੈ ਕਿ ਆਹ ਜੁੱਤੀ ਹੈ।
ਉਹ ਫਿਰ ਜਦ ਵਿਦਾ ਹੋਏ, ਕੁੜੀ ਨਾਲ ਆਈ ਫਿਰ?
ਹਾਂ।
ਬਾਜਾ ਵੱਜਿਆ ਫਿਰ?
ਵੱਜਿਆ, ਪੂਰਾ ਵੱਜਿਆ ਐਨ।
ਅੱਛਾ, ਉਹੀ ਬਾਜਾ ਸਾਰੀ ਜ਼ਿੰਦਗੀ ਵੱਜਦਾ ਫਿਰ?
ਹਾਂ।
ਜਿਹੜਾ ਵਿਆਹ ਵਾਲਾ ਬਾਜਾ ਇੱਕ ਵਾਰੀ ਵੱਜਦਾ, ਉਹ ਫਿਰ ਸਾਰੀ ਜ਼ਿੰਦਗੀ ਵੱਜਦਾ।
ਹਾਂ। ਆਹੋ।
ਹਾਂਜੀ।
ਹਾਂ।
ਅੱਛਾ, ਪੂਰਾ ਵੱਜਿਆ ਬਾਜਾ?
ਪੂਰਾ ਵੱਜਿਆ ਹੋਇਆ। ਇੱਥੇ ਤੱਕ ਮੁੜ ਕੇ ਆਉਂਦੇ ਤੱਕ ਨਾ, ਇੱਥੇ ਤੱਕ ਵੀ ਬਾਜਾ ਵੱਜਦਾ ਰਿਹਾ। ਜਦੋਂ ਮੁੜ ਕੇ ਇੱਥੇ ਆਏ, ਇੱਥੇ ਉਹ ਕੁੜੀ ਨੂੰ ਡੋਲੀ ਚੋਂ ਤਾਰਿਆ ਕੁੜੀਆਂ ਨੇ ਇਕੱਠੀਆਂ ਹੋ ਕੇ, ਜਦ ਵੀ ਬਾਜਾ ਵੱਜਿਆ।
ਗੱਡੀਆਂ, ਰਥ ਗੱਡੀਆਂ, ਗੱਡੇ, ਊਂਠ, ਘੋੜੀਆਂ, ਇਹਨਾਂ ਪਰ ਬੈਠ ਕੇ ਗਈ ਬਰਾਤ?
ਹਾਂ। ਹਾਂ। ਹਾਂ, ਬੈਠ ਕੇ ਗਈ।
ਤੁਸੀਂ ਕਾਹਦੇ 'ਚ ਬੈਠੇ ਤੇ?
ਰਥ ਵਿੱਚ।
ਤੁਸੀਂ ਰਥ ਵਿੱਚ ਬੈਠ ਕੇ ਗਏ ਤੇ?
ਹਾਂ।
ਅੱਛਾ, ਮੂਹਰੇ ਰਥ ਦੇ ਕਿਆ ਬਲਦ ਸੀਗਾ ਕਿ ਰਥ ਨੂੰ ਕੌਣ ਖਿੱਚਦਾ ਸੀ? ਬਲਦ ਖਿੱਚਦੇ ਸੀ?
ਹਾਂ, ਬਲਦ।
ਅੱਛਾ, ਰਥ ਨੂੰ ਬਲਦ ਖਿੱਚਦੇ ਤੇ। ਅੱਛਾ, ਤੁਸੀਂ ਰਥ ਵਿੱਚ ਬੈਠੇ ਤੇ। ਰਥ ਨੂੰ ਸਜਾਉਂਦੇ ਵੀ ਸੀਗੇ?
ਹਾਂ।
ਸਜਾਉਂਦੇ ਸੀ ਰਥ ਨੂੰ?
ਆਹੋ।
ਕਿਆ ਲਾਉਂਦੇ ਸੀ?
ਉਹ ਝੰਡੇ ਝੁੰਡੀਆਂ ਜਿਹੀਆਂ ਤੇ ਹੋਰ ਮਾੜਾ ਮੋਟਾ ਡੈਕੋਰੇਸ਼ਨ ਕਰਦੇ ਸੀਗੇ।
ਤੇ ਜਿਹੜੇ ਬਾਜਿਆਂ ਵਾਲੇ ਹੁੰਦੇ ਸੀ ਜਦ, ਬਾਜਿਆਂ ਵਾਲੇ?
ਬਾਜੇ ਵਾਲੇ ਹੁੰਦੇ ਸੀ।
ਉਹਨਾਂ ਮੁੰਡੇ ਵਾਲੇ ਦੇ ਹੁੰਦੇ ਤੇ ਕਿ ਕੁੜੀ ਵਾਲਿਆਂ ਦੇ ਉੱਥੇ ਹੁੰਦੇ ਤੇ?
ਨਾ, ਮੁੰਡੇ ਵਾਲੇ ਵੱਲੋਂ।
ਉਹ ਫਿਰ ਨਾਲ ਜਾਂਦੇ ਤੇ ਬਾਜਿਆਂ ਵਾਲੇ ਵੀ?
ਨਾਲ ਜਾਂਦੇ ਸੀ।
ਉਹਨਾਂ ਰਥਾਂ 'ਚ, ਗੱਡੀਆਂ ਵਿੱਚ ਬਾਜਿਆਂ ਵਾਲੇ ਵੀ ਵਿੱਚੇ?
ਉਹਨਾਂ ਨੂੰ ਗੱਡੇ ਪਰ ਬਿਠਾਲ ਕੇ ਲਿਆਂਦੇ ਸੀ।
ਜਿਹੜੇ ਬਾਜਿਆਂ ਵਾਲੇ ਸੀਗੇ?
ਹਾਂ, ਬਾਜੇ ਵਾਲੇ ਤੇ ਜਿਹੜੇ, ਉਹਨਾਂ ਨੂੰ ਗੱਡੇ ਪਰ ਬਿਠਾਲ ਕੇ ਨਾਲ ਲਿਜਾਂਦੇ ਸੀ।
ਜਿਹੜੇ ਬਾਜਿਆਂ ਵਾਲੇ ਸੀਗੇ, ਉਹਨਾਂ ਨੇ ਵਰਦੀਆਂ ਪਾਈਆਂ ਹੁੰਦੀਆਂ ਸੀ?
ਵਰਦੀ ਤਾਂ ਕੋਈ ਖਾਸ ਨਹੀਂ ਸੀ ਹੁੰਦੀ।
ਅੱਛਾ। ਉਹ ਰੇੜੇ ਪਰ ਜਾਂਦੇ ਤੇ ਵੱਖਰੇ ਵਿੱਚੇ ਹੀ ਨਾਲ? ਕਿੰਨੇ ਜਣੇ ਸੀਗੇ ਉਹ?
ਉਹ ਕੋਈ 5 ਤੋਂ ਲੈ ਕੇ 7 ਤੱਕ ਹੁੰਦੇ ਸੀ।
ਅੱਛਾ, 5 ਤੇ 7 ਤੱਕ ਹੁੰਦੇ ਤੇ ਬਾਜੇ ਵਾਲੇ। ਅੱਛਾ, ਫਿਰ ਬਰਾਤ ਜਦੋਂ ਤੁਰ ਪਈ ਤੁਹਾਡੀ, ਗੱਡੇ ਕਿੰਨੇ ਸੀਗੇ?
ਗੱਡੇ ਦੋ ਤੇ।
ਦੋ ਗੱਡੇ। ਤੇ ਰਥ ਗੱਡੀਆਂ, ਰਥ?
ਪੰਜ।
ਪੰਜ ਰਥ। ਘੋੜੇ?
ਘੋੜੇ ਘੋੜੀਆਂ ਪੰਜ।
ਪੰਜ, ਦੋ ਊਂਠ।
ਦੋ ਊਂਟ।
ਇਹਦੇ ਪਰ ਤਿਆਰ ਹੋ ਕੇ ਜਦ ਬਰਾਤ ਤੁਰੀ ਤੀ ਪਿੰਡ ਤੋਂ, ਜਦ ਵੀ ਬਾਜਾ ਵੱਜਿਆ ਤਾਂ ਮਾੜਾ ਜਿਹਾ?
ਹਾਂ। ਹਾਂ। ਵੱਜਿਆ, ਮਾੜਾ ਜਿਹਾ ਕਹਿਣਾ, ਪੂਰਾ ਵਾਜਾ ਵੱਜਿਆ। ਹਾਂ।
ਅੱਛਾ, ਪੂਰਾ ਬਾਜਾ ਵੱਜਿਆ ਜਦ।
ਹਾਂ।
ਠੀਕ ਹੈ। ਅੱਛਾ, ਉਹ ਫਿਰ ਭੰਗੜਾ ਵੀ ਪਿਆ?
ਨਾ।
ਨੱਚਿਆ ਵੀ ਕੋਈ?
ਨਾ, ਭੰਗੜਾ ਨਹੀਂ ਪਿਆ।
ਕੱਲਾ ਹੀ ਬਾਜਾ?
ਜਦ ਭੰਗੜੇ ਦਾ ਰਿਵਾਜ ਨਹੀਂ ਤਾ।
ਭੰਗੜਾ ਪਾਉਂਦੇ ਨਹੀਂ ਤੇ?
ਨਾ।
ਫਿਰ ਖੁਸ਼ੀ।
ਜਦ ਰਿਵਾਜ ਨਹੀਂ ਤਾ ਭੰਗੜੇ ਦਾ।
ਅੱਛਾ, ਭੰਗੜਾ ਨਹੀਂ ਸੀ ਪਾਉਂਦੇ, ਬਾਜੇ ਸੁਣਦੇ ਸੀ ਬਸ।
ਹਾਂ।
ਕੋਈ ਨੱਚਣੇ ਵਾਲਾ ਹੁੰਦਾ ਹੋਣਾ, ਨਚਾਰ ਕੋਈ ਬਾਜੇ ਵਾਲੇ ਦੇ ਨਾਲ?
ਹੁੰਦਾ ਸੀ, ਉਹਨਾਂ ਬਾਜੇ ਵਾਲੇ ਦੇ ਵਿੱਚ ਹੀ ਹੁੰਦਾ ਸੀਗਾ।
ਉਹ ਨੱਚਦਾ ਸੀਗਾ ਫਿਰ?
ਉਹ ਤਾਂ ਨੱਚਦਾ ਰਿਹਾ, ਹੁਣ ਮੈਨੂੰ ਯਾਦ ਨਹੀਂ ਵੀ ਕਿ।
ਅੱਛਾ, ਹੁੰਦਾ ਸੀਗਾ।
ਹਾਂ, ਨੱਚਦਾ ਰਿਹਾ, ਜਦ ਵੀ ਬਾਜਾ ਵੱਜਦਾ ਤਾ, ਉਹ ਜ਼ਰੂਰ ਨੱਚਦਾ ਸੀ।
ਅੱਛਾ। ਅੱਛਾ, ਬਾਜਾ ਵੱਜਿਆ, ਪਿੰਡ ਤੋਂ ਬਰਾਤ ਤੁਰ ਪਈ।
ਹਾਂ।
ਰਾਹ ਵਿੱਚ ਕਿਤੇ ਪੜਾਅ ਵੀ ਕਰਿਆ, ਰੁਕੇ ਵੀ ਕਿਤੇ?
ਕਰਿਆ ਉੱਥੇ ਸਿਆਲਬੇ।
ਸਿਆਲਬੇ ਪੜਾਅ ਕਰਿਆ। ਉੱਥੇ ਕਿਆ ਕੀਤਾ ਫਿਰ?
ਉੱਥੇ ਬਸ ਇੱਥੇ ਤੇ ਰੋਟੀ ਬਣਾ ਕੇ ਲੈ ਗਏ ਤੇ।
ਅੱਛਾ।
ਉੱਥੇ ਚਾਰ ਚਾਰ ਫੁਲਕੇ ਆ, ਦੋ ਦੋ ਜਿੰਨੀ ਲੋੜ ਹੋਈ ਉਹ ਫੁਲਕੇ, ਕੜਛੀ ਕੜਛੀ ਸਬਜ਼ੀ ਦੀ ਉੱਥੇ ਫੜਾਓ, ਠਹਿਰ ਕੇ ਉੱਥੇ ਦਰਖਤਾਂ ਦੀ ਛਾਵੇਂ ਉਹਨਾਂ ਨੂੰ ਦੇ ਦਿੱਤੇ, ਉਹਨਾਂ ਨੇ ਖਾ ਲਏ। ਉੱਥੇ ਘੰਟਾ ਡੇਢ ਘੰਟਾ ਠਹਿਰੇ। ਉਸ ਤੋਂ ਬਾਅਦ 3-4 ਵਜੇ ਦੇ ਕਰੀਬ ਨਾਲੇ ਪਿੰਡ ਹੈ ਉਹ ਖੇੜਾ, ਜਿੱਥੇ ਜਾਣੀ ਸੀ ਬਰਾਤ।
ਅੱਛਾ।
ਉੱਥੇ 4-5 ਵਜੇ ਨੂੰ ਉੱਥੇ ਜਾ ਰਹੇ।
ਅੱਛਾ।
ਹਾਂ।
ਉਹ ਫਿਰ ਜਦ ਖੇੜੇ ਪਿੰਡ ਪਹੁੰਚ ਗਈ ਜੰਨ ਤੁਹਾਡੀ, ਉੱਥੇ ਜਾ ਕੇ ਫਿਰ ਬਾਜਾ ਵੱਜਿਆ?
ਹਾਂ। ਹਾਂ।
ਉੱਥੇ ਵੀ ਵੱਜਿਆ ਬਾਜਾ?
ਬਾਜਾ ਵੱਜਿਆ।
ਅੱਛਾ। ਤੇ ਫਿਰ ਉਦੋਂ ਬਾਅਦ ਅੰਦਰ ਜਦ ਚੱਲ ਗਏ, ਉੱਥੇ ਸੇਵਾ ਪਾਣੀ ਹੋਇਆ, ਖਾਤਰਦਾਰੀ ਹੋਈ, ਮਿਲਣੀਆਂ ਵੀ ਹੁੰਦੀਆਂ ਤੇ ਜਦ?
ਬਾਜਾ ਵੱਜਣ ਤੋਂ ਬਾਅਦ ਫਿਰ ਉੱਥੇ ਧਰਮਸਥਾਨ ਦੇ ਜਿੱਥੇ ਠਹਿਰਨ ਦਾ ਡੇਰਾ ਸੀ, ਉੱਥੇ ਥੋੜ੍ਹਾ ਪਿੱਪਲ ਦਾ ਦਰਖਤ ਸੀ, ਉਹਦੇ ਹੇਠ ਵਿਛਾਇਆ ਹੋਇਆ ਸੀ ਕੱਪੜਾ।
ਅੱਛਾ।
ਉਹ ਕੱਪੜੇ ਵਿਛਾ ਕੇ ਬੈਠ ਗਏ। ਉਸ ਤੋਂ ਬਾਅਦ ਉਹਨਾਂ ਨੇ ਆਪਣਾ ਪਾਣੀ ਧਾਣੀ ਲਿਆਂਦਾ, ਪਾਣੀ ਪੀਣ ਵਾਲੇ ਨੇ ਪਾਣੀ ਪੀ ਲਿਆ, ਚਾਹ ਪੀਣੇ ਵਾਲੇ ਨੇ ਚਾਹ ਪੀਣੀ। ਇਸ ਤਰ੍ਹਾਂ ਪਰ ਉਹਦਾ ਬਰਾਤ ਦਾ ਸਵਾਗਤ ਕੀਤਾ ਗਿਆ।
ਅੱਛਾ, ਸਵਾਗਤ ਹੋਇਆ ਫਿਰ।
ਹਾਂ, ਥੋੜ੍ਹੀ ਦੇਰ ਬਾਅਦ ਰੋਟੀ ਦਾ ਟਾਈਮ ਹੋ ਗਿਆ, ਤਾਂ ਰੋਟੀ ਨੂੰ ਬਣਾ ਲਿਆ, ਰੋਟੀ ਖਾ ਲਈ।
ਪਹਿਲਾਂ ਮਿਲਣੀਆਂ ਵੀ ਹੋਇਆ ਕਰਦੀਆਂ ਤੀਆਂ?
ਹਾਂ।
ਮਿਲਣੀਆਂ ਵੀ ਹੋਇਆ ਕਰਦੀਆਂ ਤੀਆਂ ਵਿਆਹਾਂ ਵਿੱਚ, ਜਿੱਦਾਂ ਮਾਮੇ ਦੀ ਮਿਲਣੀ, ਚਾਚੇ ਦੀ ਮਿਲਣੀ, ਐਦਾਂ ਮਿਲਣੀਆਂ ਹੁੰਦੀਆਂ ਤੀਆਂ?
ਆ ਹੁੰਦੀਆਂ ਸੀ।
ਹੁੰਦੀਆਂ ਤੀਆਂ?
ਹੂੰ।
ਅੱਛਾ।
ਸਾਡੇ ਵੀ ਹੋਈਆਂ।
ਤੁਹਾਡੇ ਵੀ ਹੋਈਆਂ?
ਹਾਂ।
ਤੇ ਉਹ ਜਿਹੜਾ ਸਾਲੀਆਂ ਰੀਬਨ ਕੱਟਦੀਆਂ ਅੱਜ ਕੱਲ੍ਹ ਦੇ ਵਿਆਹਾਂ ਵਿੱਚ, ਜਿਹੜੇ ਸਾਲੀਆਂ ਰੀਬਨ ਕੱਟਦੀਆਂ, ਉਹ ਵੀ ਹੁੰਦਾ ਤੇ ਜਦ?
ਆਹੋ। ਜਦ ਨਹੀਂ ਤਾਂ।
ਉਹ ਨਹੀਂ ਤਾਂ ਹੈਗਾ?
ਹੂੰ।
ਉਹ ਬਾਅਦ ਚ ਹੋਇਆ।
ਹਾਂ।
ਅੱਛਾ, ਫਿਰ ਆਓ ਭਗਤ ਹੋਈ, ਫਿਰ ਰਾਤ ਨੂੰ ਕਿੱਥੇ ਸੋਏ?
ਰਾਤ ਨੂੰ ਉੱਥੇ ਧਰਮਸ਼ਾਲਾ 'ਚ।
ਅੱਛਾ।
ਧਰਮਸ਼ਾਲਾ 'ਚ ਉਹਨਾਂ ਨੇ ਮੰਜੇ ਇਕੱਠੇ ਕਰੇ ਵੇ ਹੁੰਦੇ ਸੀ।
ਹਾਂ।
40-50 ਮੰਜੇ।
ਅੱਛਾ।
ਉਹ ਆਪਣਾ ਆਪਣਾ ਮੰਜਾ ਸਾਂਭ ਲੈਣਾ, ਬਿਸਤਰੇ ਇੱਥੇ ਤੇ ਲਿਜਾਂਦੇ ਸੀ ਨਾਲ।
ਬਿਸਤਰੇ ਨਾਲ ਲੈ ਕੇ ਜਾਂਦੇ ਸੀ?
ਹਾਂ, ਇੱਥੇ ਜਦ ਜੰਝ ਚੜ੍ਹਦੀ ਸੀ ਨਾ, ਤਾਂ ਆਪਣਾ ਬਿਸਤਰਾ ਨਾਲ ਲੈ ਕੇ ਜਾਣਾ।
ਹਾਂ। ਅੱਛਾ।
ਉਹ ਗੱਡੇ ਵੀ ਰੱਖ ਲੈਣਾ ਨਾਲ, ਬਿਸਤਰਾ ਲੈ ਜਾਣਾ। ਉੱਥੇ ਜਾ ਕੇ ਰਾਤ ਨੂੰ ਆਪਣੇ ਮੰਜੇ 'ਤੇ ਵਿਛਾ ਲੈਣਾ, ਪੈ ਜਾਣਾ।
ਅੱਛਾ।
ਹੂੰ।
ਤੇ ਉਹ ਗੱਲਾਂ ਬਾਤਾਂ ਮਾਰਦੇ ਸੀਗੇ ਸਾਰੇ ਜਿਹੜੇ ਚਾਅ ਚੜ੍ਹਿਆ ਹੁੰਦਾ ਸੀਗਾ ਵਿਆਹ ਦਾ?
ਹਾਂ। ਹਾਂ। ਹਾਂ।
ਗੱਲਾਂ ਬਾਤਾਂ ਹਾਸਾ ਮਜ਼ਾਕ ਕਰਦੇ ਸੀ ਆਪਸ ਵਿੱਚ ਲੋਕ?
ਗੱਲਾਂ ਬਾਤਾਂ ਵਿਆਹ ਦੀਆਂ ਹੀ ਕਰਦੇ ਰਹਿੰਦੇ, ਖੁਸ਼ੀ ਦੀਆਂ ਹੀ ਗੱਲਾਂ ਕਰਦੇ ਸੀ।
ਅੱਛਾ।
ਕੋਈ ਉਹੀ ਜੀ ਗਮੀ ਦੀ ਗੱਲ ਤਾਂ ਕਰਦਾ ਹੀ ਨਹੀਂ ਸੀਗਾ।
ਜਾਂ ਖੁਸ਼ੀ ਦੀ ਆਈ।
ਸਭ ਖੁਸ਼ੀ ਦੀਆਂ ਗੱਲਾਂ ਕਰਦੇ ਸੀ। ਹੂੰ।
ਅੱਛਾ।
ਹੂੰ।
ਫਿਰ ਉਹ ਅਗਲੇ ਦਿਨ ਸਵੇਰੇ ਫਿਰ ਨਹਾਤੇ ਉੱਥੇ ਹੀ?
ਅਗਲੇ ਦਿਨ ਸਵੇਰੇ ਤਾਂ 4 ਵਜੇ ਪਹਿਲਾਂ ਪਹਿਲਾਂ ਫੇਰੇ ਹੋ ਜਾਂਦੇ ਸੀ।
ਅੱਛਾ।
4 ਵਜੇ ਪਹਿਲਾਂ ਹੀ ਤੜਕੇ ਨੂੰ ਫੇਰੇ ਹੋ ਜਾਣੇ, ਮੁੰਡੇ ਦੇ ਔਰ ਕੁੜੀ ਦੇ ਫੇਰੇ ਹੋ ਜਾਣੇ।
ਅੱਛਾ, ਜਦ ਆਨੰਦ ਕਾਰਜ ਨਹੀਂ ਸੀ ਹੁੰਦੇ?
ਹਾਂ, 4 ਵਜੇ ਪਹਿਲਾਂ ਹੀ ਹੋ ਜਾਣੇ।
ਨਹੀਂ, ਜਦ ਆਨੰਦ ਕਾਰਜ ਨਹੀਂ ਸੀ ਹੋਇਆ ਕਰਦੇ?
ਹੂੰ।
ਆਨੰਦ ਨਹੀਂ ਸੀ ਹੁੰਦੇ, ਆਨੰਦ ਕਾਰਜ?
ਆਨੰਦ ਸਾਡੇ ਵਿਆਹ ਤੋਂ ਬਾਅਦ ਸ਼ੁਰੂ ਹੋਏ।
ਅੱਛਾ, ਤੁਹਾਡਾ ਵਿਆਹ ਫੇਰੇ ਹੋਏ ਤੁਹਾਡੇ?
ਫੇਰੇ ਹੋਏ। ਹੂੰ ਹੂੰ।
ਤੁਹਾਡੇ ਘਰਦਿਆਂ ਦਾ ਕਿਆ ਨਾਂ ਸੀ, ਘਰ ਵਾਲੀ ਦਾ ਤੁਹਾਡੀ?
ਘਰ ਵਾਲੀ?
ਉਹਨਾਂ ਦਾ ਨਾਂ ਕਿਆ ਸੀ?
ਉਹਦਾ ਨਾਮ ਸੀ ਆਤਮਾ ਕੌਰ।
ਆਤਮਾ ਕੌਰ।
ਹੂੰ।
ਠੀਕ ਹੈ।
ਹੂੰ ਹੂੰ।
ਅੱਛਾ, ਫਿਰ ਫੇਰੇ ਹੋ ਗਏ।
ਹੂੰ।
ਉਸ ਤੋਂ ਬਾਅਦ ਫਿਰ ਗਾਹਾਂ?
ਉਹ ਤੋਂ ਬਾਅਦ ਦਿਨ ਚੜ੍ਹਿਆ, ਦਿਨ ਚੜ੍ਹੇ ਚਾਹ ਪਾਣੀ ਪਿਲਾਤਾ ਸਾਰਿਆਂ ਨੂੰ।
ਅੱਛਾ।
ਜਿੰਨੇ ਵੀ ਗਏ ਹੋਏ ਸੀ ਬਰਾਤੀ ਸੱਜਣ, ਉਹਨਾਂ ਸਾਰਿਆਂ ਨੂੰ ਚਾਹ ਪਾਣੀ ਪਿਲਾਤਾ।
ਹਾਂ।
ਚਾਹ ਦੇ ਨਾਲ ਥੋੜ੍ਹਾ ਚਾਪ ਦੇਤੀ, ਇੱਕ ਇੱਕ ਲੱਡੂ ਕੋ ਨਾਲ ਪਕੌੜੀਆਂ ਪਕੂੜੀਆਂ ਜਿਹੀਆਂ ਇਸ ਤਰ੍ਹਾਂ ਦੇ ਕੇ ਕੌਲੀਆਂ ਦੇ ਵਿੱਚ, ਫਿਰ ਚਾਹ ਦਾ ਗਲਾਸ ਗਲਾਸ ਉਹਨਾਂ ਨੂੰ ਪਿਲਾ ਤਾ।
ਅੱਛਾ।
ਉਸ ਤੋਂ ਬਾਅਦ ਫਿਰ ਦੁਪਹਿਰ ਦੀ ਰੋਟੀ।
ਫਿਰ ਦੁਪਹਿਰ ਦੀ ਰੋਟੀ?
ਹਾਂ।
ਉਹ ਦੁਪਹਿਰ ਦੀ ਰੋਟੀ ਜਿਹੜੀ ਥੱਲੇ ਬੈਠ ਕੇ ਖਾਂਦੇ ਸੀਗੇ, ਕੁਰਸੀਆਂ ਦੀਆਂ?
ਨਾ, ਥੱਲੇ ਹੀ।
ਥੱਲੇ ਬੈਠ ਕੇ?
ਹੂੰ। ਕੁਰਸੀਆਂ ਤਾਂ ਬਾਅਦ ਵਿੱਚ ਸ਼ੁਰੂ ਹੋਈਆਂ।
ਅੱਛਾ।
ਹੂੰ।
ਥੱਲੇ ਬੈਠ ਕੇ ਦੁਪਹਿਰ ਦੀ ਰੋਟੀ ਹੋਈ ਛਕੀ ਉੱਥੇ?
ਹਾਂ, ਸਾਡੇ ਮੇਰੇ ਵਿਆਹ ਨੂੰ ਥੱਲੇ ਹੀ ਬੈਠ ਕੇ ਖਾਧੀ ਸੀ।
ਤੁਹਾਡਾ ਦੋਸਤ ਵੀ ਕੋਈ ਗਿਆ ਤਾਂ ਨਾਲ?
ਹਾਂ।
ਕੋਈ ਦੋਸਤ ਵੀ ਗਿਆ ਤਾਂ ਵਿਆਹ ਵਿੱਚ ਤੁਹਾਡਾ?
ਕੋਈ ਯਾਦ ਨਹੀਂ ਹੋਣੇ ਜ਼ਰੂਰ ਕੋਈ ਛੋਟੇ ਮੋਟੇ, ਜਦ ਕੋਈ ਇਹੋ ਜਿਹਾ ਦੋਸਤ ਤਾਂ ਹੁੰਦਾ ਹੀ ਨਹੀਂ ਸੀਗਾ।
ਅੱਛਾ।
15-16 ਸਾਲ ਦੇ ਦਾ ਦੋਸਤ ਕਿਆ ਹੋਊਗਾ?
ਘਰ ਦੇ ਹੁੰਦੇ ਤੇ।
ਕੋਈ ਇੱਕ ਅੱਧਾ ਕੋਈ ਪਿਆ ਹੋਵੇ, ਕੋਈ ਨਾਲ ਪੜ੍ਹਦਾ ਪੁੜ੍ਹਦਾ ਹੋਇਆ ਜਾਂ ਕੋਈ ਬੂਆ ਫੁੱਫੀ ਦਾ ਮੁੰਡਾ ਹੋਇਆ, ਉਹ ਹੋਇਆ। ਮੈਂ ਇਸ ਤਰ੍ਹਾਂ ਦੇ ਸੀਗੇ, ਹੋਰ ਕੋਈ ਖਾਸ ਆਮ ਜੇ ਤਾਂ ਹੁਣ ਕਿਸੇ ਨਾਲ ਇੱਕ ਵਾਰੀ ਚਾਹ ਪੀ ਲਈ ਤੁਸੀਂ, ਉਹੀ ਤੁਹਾਡਾ ਦੋਸਤ ਬਣ ਗਿਆ। ਉਸੇ ਨੂੰ ਕਾਰਡ ਦੇ ਦਿੱਤਾ, ਉਹੀ ਆ ਗਿਆ, ਉਹ ਦੋਸਤ ਹੋ ਗਿਆ।
ਹਾਂ।
ਜ਼ਿਆਦਾ ਕੰਮ ਨਹੀਂ ਤਾਂ।
ਅੱਛਾ ਅੱਛਾ। ਪਿੰਡ ਦੇ ਬੰਦੇ ਜਾਂਦੇ ਸੀ ਨਾਲ ਵਿਆਹ ਬਰਾਤਾਂ ਵਿੱਚ? ਜੰਨਾਂ ਵਿੱਚ ਪਿੰਡ ਦੇ ਬੰਦੇ ਵੀ ਜਾਂਦੇ ਤੇ?
ਹਾਂ।
ਪਿੰਡ ਦੇ ਬੰਦੇ ਨੂੰ ਵੀ ਲੈ ਕੇ ਜਾਂਦੇ ਤੇ ਕਿ ਰਿਸ਼ਤੇਦਾਰ ਜਾਂਦੇ ਤੇ ਇਕੱਲੇ?
ਨਾ, ਪਿੰਡ ਦੇ ਬੰਦੇ ਹੁੰਦੇ ਸੀ ਬਕਾਇਦਾ।
ਅੱਛਾ।
ਰਿਸ਼ਤੇਦਾਰ ਤਾਂ ਖਾਸ ਖਾਸ ਹੀ ਹੁੰਦੇ ਸੀ। ਮਾਮਾ ਹੋਇਆ, ਬੂਆ ਫੁੱਫੜ ਹੋਇਆ, ਮਾਸੜ ਹੋਇਆ, ਇਸ ਤਰ੍ਹਾਂ ਦੇ ਹੁੰਦੇ ਸੀਗੇ। ਅਤੇ ਪਿੰਡ ਦੇ ਸਾਰੇ ਹੀ ਹੁੰਦੇ ਸੀ ਪਿੰਡ ਦੇ।
ਹਾਂ।
ਜੇ ਪਿੰਡ ਦੇ ਘੱਟ ਤੋਂ ਘੱਟ ਵੀ 40 ਬੰਦੇ ਹੁੰਦੇ ਸੀ।
ਹੁਣ ਅੱਜ ਦਾ ਦਿਨ ਤੁਸੀਂ ਜਿੱਦਾਂ ਗਏ, ਅਗਲੇ ਦਿਨ ਸਵੇਰੇ ਫੇਰੇ ਹੋ ਗਏ, ਉਦੋਂ ਬਾਅਦ ਚਾਹ ਪਕੌੜੇ ਹੋ ਗਏ, ਉਦੋਂ ਬਾਅਦ ਦੁਪਹਿਰ ਰੋਟੀ ਹੋ ਗਈ, ਉਦੋਂ ਬਾਅਦ ਫੇਰ ਦੁਬਾਰਾ ਗਾਹਾਂ ਅੱਗੇ।
ਹਾਂ। ਹਾਂ। ਰੋਟੀ ਹੋ ਗਈ। ਬਸ ਉਹਦੇ ਬਾਅਦ ਫਿਰ ਤੀਏ ਪਹਿਰ ਫਿਰ ਆਪਣੇ ਚਾਹ ਪਾਣੀ ਪਿਲਾਇਆ। ਚਾਹ ਪਾਣੀ ਪਿਲਾ ਕੇ ਜੇ ਵਿਦਾ ਦਾ ਪ੍ਰੋਗਰਾਮ ਹੈ ਤਾਂ ਵਿਦਾ ਕਰਦੇ, ਜੇ ਇੱਕ ਦਿਨ ਹੋਰ ਰਹਿਣ ਦਾ ਪ੍ਰੋਗਰਾਮ ਬਣਿਆ ਤਾਂ ਇੱਕ ਦਿਨ ਹੋਰ ਰਹਿਣ ਦਾ ਬੰਦੋਬਸਤ ਹੋ ਗਿਆ।
ਹਾਂ। ਅੱਛਾ।
ਤੀਏ ਅੱਵਲ ਵਿੱਚ ਤਾਂ ਪਹਿਲਾਂ ਤਾਂ ਹੁੰਦੇ ਸੀ 4 ਦਿਨ, ਫਿਰ 3 ਦਿਨ ਹੋ ਗਏ।
ਹਾਂਜੀ।
ਯਾਨੀ ਮੇਰੇ ਵਿਆਹ ਦਾ 3 ਦਿਨ ਹੋਏ ਸੀ।
ਅੱਛਾ। ਫਿਰ ਤੁਸੀਂ ਤੀਸਰੇ ਦਿਨ ਵਿਦਾ ਹੋਏ?
ਤੀਸਰੇ ਦਿਨ।
ਕਿੰਨੇ ਵਜੇ? ਸਵੇਰੇ ਸਵੇਰੇ?
10 ਕੁ ਵਜੇ, 11 ਵਜੇ।
ਅੱਛਾ। ਉਹ ਫਿਰ ਜਦ ਵਿਦਾ ਹੋਏ, ਕੁੜੀ ਨਾਲ ਆਈ ਫਿਰ?
ਹਾਂ।
ਬਾਜਾ ਵੱਜਿਆ ਫਿਰ?
ਵੱਜਿਆ, ਪੂਰਾ ਵੱਜਿਆ ਐਨ।
ਅੱਛਾ, ਉਹੀ ਬਾਜਾ ਸਾਰੀ ਜ਼ਿੰਦਗੀ ਵੱਜਦਾ ਫਿਰ?
ਹਾਂ।
ਜਿਹੜਾ ਵਿਆਹ ਵਾਲਾ ਬਾਜਾ ਇੱਕ ਵਾਰੀ ਵੱਜਦਾ, ਉਹ ਫਿਰ ਸਾਰੀ ਜ਼ਿੰਦਗੀ ਵੱਜਦਾ।
ਹਾਂ, ਆਹੋ।
ਹਾਂਜੀ।
ਹਾਂ।
ਅੱਛਾ, ਪੂਰਾ ਵੱਜਿਆ ਬਾਜਾ?
ਪੂਰਾ ਵੱਜਿਆ ਹੋਇਆ। ਇੱਥੇ ਤੱਕ ਮੁੜ ਕੇ ਆਉਂਦੇ ਤੱਕ ਨਾ, ਇੱਥੇ ਤੱਕ ਵੀ ਬਾਜਾ ਵੱਜਦਾ ਰਿਹਾ। ਜਦੋਂ ਮੁੜ ਕੇ ਇੱਥੇ ਆਏ, ਇੱਥੇ ਉਹ ਕੁੜੀ ਨੂੰ ਡੋਲੀ ਚੋਂ ਤਾਰਿਆ ਕੁੜੀਆਂ ਨੇ ਇਕੱਠੀਆਂ ਹੋ ਕੇ, ਜਦ ਵੀ ਬਾਜਾ ਵੱਜਿਆ।
ਅੱਛਾ, ਫਿਰ ਉੱਥੇ ਉਹ ਜਿਹੜੀਆਂ ਜੁੱਤੀਆਂ ਗਵਾਚ ਗਈਆਂ ਸੀ, ਤੁਸੀਂ ਕਹਿੰਦੇ ਤੇ ਜੁੱਤੀਆਂ ਗਵਾਚ ਗਈਆਂ ਬੰਦਿਆਂ ਦੀਆਂ, ਉਹ ਕਿਆ ਹੋਇਆ ਤਾ?
ਕਿਹੜਾ?
ਉਹ ਬੰਦਿਆਂ ਦੀਆਂ ਜੁੱਤੀਆਂ ਕਹਿੰਦੇ ਖੋ ਗਈਆਂ ਤੀਆਂ, ਤੁਸੀਂ ਕਹਿੰਦੇ ਬਰਾਤੀਆਂ ਦੀਆਂ, ਉਹ ਕਿਆ ਹੋ ਗਿਆ ਤਾ?
ਉਹ ਖੋਈਆਂ ਕਾਹਨੂੰ ਹੈ?
ਹਾਂ।
ਉਹ ਪਛਾਣੇ ਨਹੀਂ ਸਕੇ ਆਪਣੀਆਂ ਜੁੱਤੀਆਂ ਵੀ ਮੇਰੀ ਕਿਹੜੀ ਹੈ।
ਉਹ ਕਾਤੇ?
ਉਹ ਸ਼ਰਾਬੀ ਹੋਏ ਸੀ।
ਸ਼ਰਾਬ ਵੀ ਹੋਈ ਤੀ।
ਇਸ ਤਰ੍ਹਾਂ ਪੈਗ ਪੈਗ ਫਾਲਤੂ ਜ਼ਿਆਦਾ ਪੀਏ, ਸ਼ਰਾਬੀ ਹੋ ਗਏ। ਉਹਨੂੰ ਪਤਾ ਹੀ ਨਾ ਲੱਗੇ ਵੀ ਮੇਰੀ ਆਹ ਜੁੱਤੀ ਹੈ ਕਿ ਆਹ ਜੁੱਤੀ ਹੈ, ਪਤਾ ਹੀ ਨਾ ਲੱਗੇ।
ਕਿੰਨੇ ਬੰਦੇ ਸ਼ਰਾਬੀ ਹੋ ਗਏ ਤੇ?
ਗਿਣੇ ਤਾਂ ਕਿਹੜੇ ਨੇ ਕਿਹਾ, ਮੇਰੇ ਘਰ ਹੋਣੀ 60-70।
ਸਾਰੇ ਸ਼ਰਾਬੀ ਹੋ ਗਏ?
ਹਾਂ, ਸ਼ਰਾਬ ਬਹੁਤ ਸਸਤੀ ਸੀ, 1 ਰੁਪਈਏ ਦੋ ਨੂੰ ਬੋਤਲ, ਔਰ ਇੱਕ ਬੋਤਲ ਨਾਲ ਚਾਰ ਆਦਮੀ ਸ਼ਰਾਬੀ ਹੋ ਜਾਂਦੇ ਸੀ। ਹਾਂ।
ਉਹ ਫਿਰ ਆਪਣੀ ਨਾਲ ਲੈ ਕੇ ਗਏ ਤੇ ਸ਼ਰਾਬ?
ਨਾ।
ਹਾਂ।
ਉੱਥੇ ਨਾਲ ਸਿਆਲਬਾ ਪਿੰਡ ਹੈ, ਉਹ ਉੱਥੇ ਠੇਕਾ ਸੀਗਾ।
ਹਾਂ। ਅੱਛਾ।
ਉਹ ਕੱਲੀ ਕੱਲੀ ਬੋਤਲ ਜੇ ਲੈਂਦੇ ਹਾਂ ਤਾਂ 1 ਰੁਪਈਆ ਦੋ ਨਹੀਂ ਦਿੰਦਾ ਤਾ।
ਹਾਂ।
ਉਹਨੇ ਪੇਟੀ ਲੈਣ ਦੇ ਬਾਰੇ ਦੁਆਨੀ ਵੀ ਛੱਡਤੀ।
ਅੱਛਾ।
ਉਹ ਫਿਰ 1 ਰੁਪਏ ਦੇ ਭਾਅ ਦੇ ਬੋਤਲ ਦੇ ਦਿੱਤੀ।
1 ਰੁਪਏ ਦੇ ਭਾਅ ਤੇ?
ਹਾਂ, 12 ਬੋਤਲਾਂ 12 ਰੁਪਏ ਦੀਆਂ।
ਅੱਛਾ। ਉਹ ਫਿਰ ਉਹ ਉੱਥੇ ਹੀ ਪੀ ਲਈ, ਫਿਰ ਸਿਆਲਵੇ ਪੀ ਲਈ ਕਿ ਗਾਹਾਂ ਅੱਗੇ ਜਾ ਕੇ?
ਹਾਂ।
ਉਹ ਫਿਰ ਸਿਆਲਵੇ ਪੀ ਲਈ?
ਸਿਆਲਬੇ ਉੱਚੀ ਨਾ, ਉੱਥੇ ਤੇ ਲਿਆਂਦੀ ਆਪਣੇ ਡੇਰੇ ਜਿੱਥੇ ਠਹਿਰੇ ਹੋਏ ਤੇ ਧਰਮਸ਼ਾਲਾ ਵਿੱਚ।
ਇੱਕ ਮਿੰਟ। ਅੱਛਾ, ਉੱਥੇ ਲਿਆਂਦੀਆਂ।
ਹਾਂ, ਉੱਥੇ ਪੀਤੀ। ਉੱਥੇ ਨਾਲ ਉਹ ਪਕੌੜੇ ਪਕੂੜੇ ਜੇ ਉਹਨਾਂ ਦੇ ਕੁੜੀ ਵਾਲਿਆਂ ਤੋਂ ਮੰਗਾਏ ਵੀ ਸਾਨੂੰ ਨਾਲ ਖਾਣੇ ਵਾਸਤੇ ਕੁਛ ਦਿਓ, ਅਸੀਂ ਸ਼ਰਾਬ ਪੀਣੀ ਹੈ।
ਅੱਛਾ।
ਉਹ ਪਕੌੜੇ ਪਕੂੜੇ ਜੇ ਉਹਨੇ ਨਾਈ ਦੇ ਹੱਥ ਦਿੱਤੇ।
ਅੱਛਾ।
ਫਿਰ ਗਲਾਸ ਦਿੱਤੇ, ਪਾਣੀ ਦਿੱਤਾ।
ਹਾਂ।
ਉਹ ਉੱਥੇ ਪੀਤੀ। ਉਹ ਫਿਰ ਘੰਟਾ ਡੇਢ ਘੰਟਾ ਲਾ ਦਿੱਤਾ। ਉਹ ਫਿਰ ਬਾਰ ਬਾਰ ਉਹਨਾਂ ਦਾ ਨਾਈ ਆਵੇ, ਚਲੋ ਜੀ ਸਰਦਾਰ ਜੀ ਖਾਣਾ ਤਿਆਰ ਹੈ, ਚਲੋ ਖਾਣਾ ਤਿਆਰ ਹੈ, ਚਲੋ ਖਾਣਾ ਤਿਆਰ ਹੈ। ਇਹ ਪੀ ਜਾਣ ਬੈਠੇ।
ਅੱਛਾ।
ਇਹਨਾਂ ਨੇ ਹੋਰ ਟਾਈਮ ਲਾ ਦਿੱਤਾ। ਉਹ ਫਿਰ ਸਾਡੇ ਪਿੰਡ ਦਾ ਨਾਈ ਦਾ, ਉਹ ਸਾਡੇ ਪਿੰਡ ਦਾ ਨਾਈ ਕਹਿੰਦਾ ਵੀ ਜੱਟ ਕਿਸ ਤਰ੍ਹਾਂ ਚਲਾ ਜਾਵੇ, ਜੱਟ ਦੇ ਜਵਾਈ ਹੈ, 150-150 ਵਿੱਘੇ ਦੇ ਮਾਲਕ ਹੈ।
ਅੱਛਾ, ਉਹ ਵੀ ਸ਼ਰਾਬੀ ਹੋਇਆ ਪਤਾ?
ਉਹ ਹਾਂ, ਉਹ ਕਿਸ ਤਰ੍ਹਾਂ ਚਲੇ ਪਏ ਉਹਨਾਂ ਤੇ ਬਗੈਰ, ਜਦੋਂ ਉਹ ਜਾਣਗੇ ਜੱਟ ਜਾਊਗਾ।
ਅੱਛਾ।
ਇਹ ਗੱਲਾਂ ਨੇ।
ਅੱਛਾ ਅੱਛਾ ਅੱਛਾ।
ਹਾਂ ਹਾਂ ਹਾਂ।
ਫਿਰ ਉਹ ਜੁੱਤੀਆਂ ਖੋ ਗਈਆਂ? ਫਿਰ ਜੁੱਤੀ ਨਾ ਲੱਜੇ ਕਿਸੇ ਨੂੰ?
ਹਾਂ।
ਫਿਰ ਜੁੱਤੀਆਂ ਖੋ ਗਈਆਂ?
ਜੁੱਤੀਆਂ ਤਾਂ ਫਿਰ ਉਹਨਾਂ ਨੇ ਆਪਣੀਆਂ ਪਛਾਣ ਕੇ ਪਾ ਲਿਆ ਜਾਂ ਸੋਝੀ ਆ ਗਈ।
ਅੱਛਾ, ਬਾਅਦ ਚ ਪਾਈਆਂ।
ਜੁੱਤੀਆਂ ਸਾਰੇ ਹੀ ਉਹਨਾਂ ਨੇ ਚੱਕ ਕੇ ਧਰਮਸ਼ਾਲਾ ਪਹੁੰਚਾਤੀਆਂ ਜਿੱਥੇ ਜੰਨ ਠਹਿਰੀ ਹੋਈ ਸੀ।
ਅੱਛਾ।
ਉੱਥੇ ਫਿਰ ਜਦ ਜਿਉਂ ਜਿਉਂ ਸੋਝੀ ਆਏਗੀ, ਆਪਣੀ ਜੁੱਤੀ ਪਛਾਣ ਪਛਾਣ ਕੇ ਆਪਣੀਆਂ ਪਾਈ ਗਏ।
ਅੱਛਾ, ਇੱਕ ਵਾਰੀ ਪੂਰੇ ਸ਼ਰਾਬੀ ਹੋ ਗਏ ਸਾਰੇ?
ਹਾਂ।
ਅੱਛਾ, ਫਿਰ ਜਦ ਵਾਪਸੀ ਹੋਈ, ਫਿਰ ਤੁਸੀਂ ਕਾਹਦੇ ਚ, ਰਥ ਵਿੱਚ ਬੈਠੇ?
ਜਦ ਵਿਦਾ ਹੋ ਕੇ ਆਏ?
ਹਾਂ।
ਹਾਂ, ਮੈਂ ਉਸੇ ਰਥ ਬਿਠਾ ਜਿਹੜੇ ਵੇ ਕੁੜੀ ਦੀ।
ਅੱਛਾ, ਇੱਕੋ ਰਥ ਵਿੱਚ?
ਇੱਕ।
ਅੱਛਾ। ਤੇ ਹੋਰ ਵੀ ਕੋਈ ਤਾਂ ਨਾਲ ਵਿੱਚ ਰਥ ਦੇ?
ਹਾਂ, ਉਹ ਕੁੜੀ ਦਾ ਭਾਈ ਤਾਂ ਕੋਈ।
ਅੱਛਾ। ਕੁੜੀ ਦਾ ਭਾਈ ਵੀ ਨਾਲ ਤਾ?
ਹਾਂ।
ਠੀਕ ਹੈ। ਅੱਛਾ, ਰਥ ਫਿਰ ਹੌਲੀ ਹੌਲੀ ਚੱਲਦਾ ਗਿਆ।
ਹਾਂ, ਹਾਂ। ਇੱਥੋਂ 6-7 ਕਿਲੋਮੀਟਰ ਹੈ। 2 ਘੰਟੇ ਲੱਗੇ ਹੋਣੇ ਹੁਣ।
ਹਾਂ, ਹਾਂ।
ਹਾਂ।
6-7 ਕਿਲੋਮੀਟਰ ਨਹੀਂ, ਜ਼ਿਆਦਾ ਕਿਲੋਮੀਟਰ ਹੈ।
ਖੇੜਾ ਪਿੰਡ।
ਜ਼ਿਆਦਾ ਹੋਊਗਾ।
ਉਹ ਜਦ ਤਾਂ ਸਿੱਧੇ ਹੀ ਰਸਤੇ ਤੇ, ਜਦੋਂ ਸੜਕਾਂ ਨਹੀਂ ਹੁੰਦੀਆਂ।
ਰਾਹ ਸਿੱਧਾ ਹੀ ਸੀਗਾ?
ਹਾਂ, ਜਦ ਸਿੱਧੇ ਹੀ ਰਸਤੇ ਤੇ, ਡੂੰਘਾ ਰਾਹ ਤੇ ਇੱਥੇ ਨਦੀ ਟੱਪ ਕੇ ਡੂੰਘਾ ਰਾਹ ਬੜੌਦੀ, ਬੜੌਦੀ ਚੱਲ ਜਾਂਦਾ, ਬੜੌਦੀ ਤੇ ਸਿਆਲਬਾ।
ਅੱਛਾ।
ਖੇੜਾ।